ਮੱਸਾ ਰੰਗੜ ਨੇ ਸ਼ਰੇਆਮ ਸਿੱਖ ਜਗਤ ਦੇ ਸਭ ਤੋਂ ਮੁਕੱਦਸ ਸਥਾਨ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦੇ ਹੋਏ ਵਾਰ-ਵਾਰ ਇਹ ਅਲਫਾਜ਼ ਪ੍ਰਗਟ ਕੀਤੇ ਸਨ, "ਓ ਦੁਨੀਆ ਵਾਲਿਓ, ਆਹ ਵੇਖੋ ਮੱਸਾ ਰੰਗੜ ਬੈਠਾ ਹੈ। ਜਿੱਥੇ ਸਿੱਖ ਜਗਤ ਦਾ ਸਿਧਾਂਤ ਕਾਇਮ ਹੈ, ਉੱਥੇ ਮਨਮਰਜ਼ੀਆਂ ਕਰ ਰਿਹਾ ਹਾਂ, ਰੰਗ ਰਲੀਆਂ ਮਨਾ ਰਿਹਾ ਹਾਂ।" ਤੁਸੀਂ ਆਂਹਦੇ ਹੋ ਨਾ, ਖਾਲਸਾ ਗੈਰ ਸਿਧਾਂਤਕ ਲੋਕਾਂ ਨੂੰ ਆਪਣੀ ਰੂਹੇ ਜ਼ਮੀਨ ਤੇ ਟਿਕਣ ਨਹੀਂ ਦਿੰਦਾ। ਅੱਜ ਵੇਖੋ ਮੱਸੇ ਰੰਗੜ ਦੇ ਸਾਵੇਂ ਕਿਹੜਾ ਖਾਲਸਾ ਟਿਕਿਆ ਹੈ। ਬਹੁਤ ਗੱਜ ਵੱਜ ਕੇ ਐਲਾਨ ਕਰਿਆ ਕਰਦਾ ਸੀ। ਤੇ ਸਿੰਘਾਂ ਨੇ ਜਦੋਂ ਸਿਰ ਵੱਢਿਆ ਨਾ ਮੱਸੇ ਰੰਗੜ ਦਾ, ਨੇਜੇ ਤੇ ਟੰਗ ਕੇ ਦੁਨੀਆ ਨੂੰ ਜਲਵਾ ਵਿਖਾਉਂਦੇ ਹੋਏ ਪੈਂਡਾ ਕੀਤਾ ਸੀ ਵੀ ਜਿਹੜਾ ਸਾਡੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰੇਗਾ, ਸਾਡੇ ਮੁਕੱਦਸ ਅਸਥਾਨ ਦਾ ਸਿਧਾਂਤ ਚਕਨਾਚੂਰ ਕਰੇਗਾ, ਉਹ ਸਾਵਧਾਨ ਹੋ ਜਾਵੇ, ਉਹਦੇ ਧੜ ਤੇ ਉਹਦਾ ਸਿਰ ਨਹੀਂ ਰਵੇਗਾ, ਸਿਰ ਸਿੰਘਾਂ ਦੇ ਨੇਜਿਆਂ ਤੇ ਹੀ ਟੰਗੇ ਜਾਣਗੇ। ਤੁਹਾਨੂੰ ਕੁਝ ਐਸੇ ਕਰਮ ਕਰਨੇ ਪੈਂਦੇ ਨੇ ਖੌਫ ਪੈਦਾ ਕਰਨ ਦੇ ਲਈ।